ਸਾਉਣ ਦੇ ਮਹੀਨੇ ਦੇ ਵਿੱਚ ਸਾਡੇ ਹੀ ਘਰਾਂ ਦੀਆਂ ਭੈਣਾਂ ਤੀਆਂ ਲਾਉਂਦੀਆਂ ਨੇ। ਧੀ ਲਫ਼ਜ਼ ਦਾ ਅਰਥ ਹੁੰਦਾ ਬੇਟੀ, ਤੇ ਜੇਕਰ ਇਹਦਾ ਪਿਛੋਕੜ ਵੇਖਿਆ ਜਾਵੇ ਤੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਜਦੋਂ ਮੁਗਲਾਂ ਦਾ ਰਾਜ ਸੀ ਨਾ ਇਸ ਪੰਜਾਬ ਦੀ ਧਰਤੀ ਤੇ, ਤੇ ਮੁਗਲ ਸਾਉਣ ਦੇ ਐਤਵਾਰ ਸਾਰੇ ਪਿੰਡ ਦੀਆਂ ਧੀਆਂ ਨੂੰ ਇਕੱਠਿਆਂ ਕਰ ਲੈਂਦੇ ਸੀ। ਸਾਰੇ, ਜੇਕਰ ਕੋਈ ਪੇਕੇ ਘਰ ਆਈ ਹੁੰਦੀ ਸੀ ਉਹਨੂੰ ਵੀ ਲੈ ਆਉਂਦੇ ਸੀ। ਚਾਲੀ ਸਾਲ ਤੋਂ ਘੱਟ ਉਮਰ ਦੀਆਂ ਸਾਰੀਆਂ ਧੀਆਂ ਭੈਣਾਂ ਨੂੰ ਇਕੱਠੀਆਂ ਕਰਕੇ, ਨੰਗਣ ਕਰਕੇ ਤੇ ਉਹਨਾਂ ਦੇ ਕੋਲੋਂ ਨਾਚ ਕਰਵਾਉਂਦੇ ਹੁੰਦੇ ਸੀ। ਜਿਹੜੀ ਧੀ ਮੁਗਲਾਂ ਨੂੰ ਪਸੰਦ ਆ ਜਾਂਦੀ ਸੀ, ਉਹ ਚੁੱਕ ਕੇ ਲੈ ਜਾਂਦੇ ਸੀ ਤੇ ਉਹਦੇ ਨਾਲ ਨਿਕਾਹ ਕਰਾਉਂਦੇ ਸੀ। ਆਹ ਤੇ ਇਹਦਾ ਪਿਛੋਕੜ ਹੈ। ਤੇ ਅਸੀਂ ਅੱਜ ਕਿਹੜੀਆਂ ਗੱਲਾਂ 'ਚ ਫਸ ਕੇ ਰਹਿ ਗਏ? ਭਰਾ ਦੇ ਸਾਹਮਣੇ ਭੈਣ ਨੱਚ ਰਹੀ ਹੁੰਦੀ ਹੈ ਤੇ ਭਰਾ ਤਾੜੀਆਂ ਮਾਰਦਾ। ਪਿਓ ਦੇ ਸਾਹਮਣੇ ਧੀ ਨੱਚ ਰਹੀ ਹੁੰਦੀ ਹੈ ਤੇ ਪਿਓ ਖੁਸ਼ ਹੁੰਦਾ। ਦਾਦੇ ਦੇ ਸਾਹਮਣੇ ਪੋਤਰੀ ਨੱਚ ਰਹੀ ਹੁੰਦੀ ਹੈ ਤੇ ਦਾਦਾ ਖੁਸ਼ ਹੁੰਦਾ। ਉਹ ਕਿੱਥੇ ਗਈ ਸਾਡੀ ਵਿਰਾਸਤ? ਕਿੱਥੇ ਗਿਆ ਸਾਡਾ ਸੱਭਿਆਚਾਰ? ਕਿੱਥੇ ਗਿਆ ਸਾਡਾ ਸ਼ਾਨਾ ਮੱਤਾ ਇਤਿਹਾਸ? ਅਸੀਂ ਤੇ ਅਠਾਰਵੀਂ ਸਦੀ ਦੇ ਵਿੱਚ ਇਸ ਦੇਸ਼ ਦੀਆਂ ਧੀਆਂ ਭੈਣਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦੇ ਰਹੇ ਹਾਂ, ਤੇ ਅੱਜ ਸਾਡੇ ਹੀ ਘਰਾਂ ਦੇ ਵਿੱਚ ਪੈਦਾ ਹੋਣ ਵਾਲੀਆਂ ਧੀਆਂ ਭੈਣਾਂ ਨੂੰ ਅਸੀਂ ਇੰਨੀ ਖੁੱਲ੍ਹ ਦੇ ਦਿੱਤੀ ਵੀ ਉਹ ਕਿਤੇ ਜਾ ਕੇ ਨੱਚਣ, ਤੀਆਂ ਲਾਉਣ। ਇਹ ਤੀਆਂ ਦੇ ਇਤਿਹਾਸ ਦੇ ਨਾਲ ਸਾਡਾ ਕੋਈ ਸਬੰਧ ਨਹੀਂ ਹੈ, ਗੁਲਾਮੀ ਦੀ ਨਿਸ਼ਾਨੀ ਹੈ। ਉਦੋਂ ਗੁਲਾਮ ਸੀ ਮੁਗਲਾਂ ਦੇ ਇਸ ਦੇਸ਼ ਦੇ ਲੋਕ, ਤੇ ਉਹਨਾਂ ਦਾ ਜੀਹਤੇ ਜੀ ਕਰਦਾ ਸੀ ਅੱਖ ਰੱਖਦੇ ਸੀ, ਉਹ ਧੀ ਚੁੱਕ ਕੇ ਲੈ ਜਾਂਦੇ ਸੀ। ਪਰ ਅਸੀਂ ਅੱਜ, ਮੈਨੂੰ ਹੈਰਾਨਗੀ ਹੁੰਦੀ ਹੈ, ਬੜੀ ਖੁਸ਼ੀ ਦੇ ਨਾਲ ਇਸ ਦਿਨ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ। ਕੀ ਪੰਜਾਬ ਦੀ ਧਰਤੀ ਤੇ ਜਿਹੜੀਆਂ ਯੂਨੀਵਰਸਿਟੀਆਂ, ਕਾਲਜ, ਸਕੂਲ ਬਣੇ ਹੋਏ ਐ, ਉੱਥੇ ਤਿਉਹਾਰ ਮਨਾਉਣਾ ਚਾਹੀਦਾ? ਮੈਂ ਖਾਸ ਕਰਕੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਜਿਹੜੇ ਪ੍ਰਬੰਧਕ ਹੈ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਬੱਚਿਆਂ ਨੂੰ ਦੱਸੋ ਤੇ ਜ਼ਰੂਰ, ਜਦੋਂ ਮੁਗਲਾਂ ਦਾ ਰਾਜ ਸੀ ਉਦੋਂ ਧੀਆਂ ਨੂੰ ਨਚਾ ਕੇ, ਨਗਨ ਕਰਕੇ, ਪਸੰਦ ਕਰਕੇ ਮੁਗਲ ਲੈ ਜਾਂਦੇ ਹੁੰਦੇ ਸੀ। ਤੁਸੀਂ ਕਿਹੜੇ ਸੰਦਰਭ ਦੇ ਵਿੱਚ ਸਕੂਲਾਂ, ਕਾਲਜਾਂ ਦੇ ਵਿੱਚ ਸਾਡੇ ਬੱਚਿਆਂ ਦੀ ਮਾਨਸਿਕਤਾ ਦੇ ਵਿੱਚ ਇਹ ਗੱਲ ਪਰੋਸ ਰਹੇ ਹੋ ਵੀ ਤੀਆਂ ਸਾਡਾ ਤਿਉਹਾਰ ਹੈ? ਸਾਡਾ ਤਿਉਹਾਰ ਨਹੀਂ। ਨੱਚਣਾ ਟੱਪਣਾ ਸਾਡਾ ਤਿਉਹਾਰ ਨਹੀਂ ਸੀ। ਸਰੀਰ ਦੀ ਪ੍ਰਦਰਸ਼ਨੀ ਕਰਨਾ ਸਾਡਾ ਤਿਉਹਾਰ ਨਹੀਂ ਸੀ। ਅਸੀਂ ਤਾਂ ਤਨ ਢੱਕਣ ਵਾਲਿਆਂ ਚੋਂ ਸੀ। ਅਸੀਂ ਤੇ ਮੱਸੇ ਰੰਗੜ ਵਰਗਿਆਂ ਦਰਬਾਰ ਸਾਹਿਬ ਬੇਅਦਬੀ ਕੀਤੀ, ਉਥੇ ਗੰਦਾ ਨਾਚ ਕਰਾਇਆ ਤੇ ਅਸੀਂ ਉਹਦਾ ਸਿਰ ਲਾਹੁਣ ਵਾਲਿਆਂ ਚੋਂ ਸੀ।
ਤੇ ਅੱਜ ਸਾਡੇ ਬੱਚਿਆਂ ਨੂੰ ਢੋਲਾਂ ਤੇ ਡੀਜਿਆਂ ਤੇ ਨਚਾਇਆ ਜਾ ਰਿਹਾ। ਸੋ ਇਸ ਕਰਕੇ ਤੀਆਂ ਦੇ ਨਾਲ ਸਿੱਖ ਤੇ ਪੰਜਾਬੀਆਂ ਦਾ ਕੋਈ ਸਬੰਧ ਨਹੀਂ ਹੈ। ਆਪੋ ਆਪਣੀਆਂ ਧੀਆਂ ਭੈਣਾਂ ਨੂੰ ਜ਼ਰੂਰ ਦੱਸੋ ਵੀ ਅਸੀਂ ਸੂਰਮਿਆਂ ਦੇ ਵਾਰਸ ਹਾਂ। ਸਾਡੇ ਵੱਡੇ ਵਡੇਰਿਆਂ ਨੇ ਤੇ ਇੱਜ਼ਤਾਂ ਦੀ ਰਾਖੀ ਕੀਤੀ, ਮਹਾਨ ਕੁਰਬਾਨੀਆਂ ਕੀਤੀਆਂ, ਪਰ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ? ਅਸੀਂ ਕਿਹੜੇ ਪਾਸੇ ਤੁਰ ਰਹੇ ਹਾਂ? ਅਸੀਂ ਤੀਆਂ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਵੀ ਸਾਉਣ ਦਾ ਮਹੀਨਾ ਚੜ੍ਹ ਗਿਆ ਤੇ ਹੁਣ ਤੀਆਂ ਲੱਗਣਗੀਆਂ। ਸੋ ਸਿੱਖੋ, ਅਵੇਸਲੇ ਨਾ ਹੋ, ਜਾਗਰੂਕ ਹੋ, ਸੁਚੇਤ ਹੋ। ਆਪਣੇ ਬੱਚਿਆਂ ਨੂੰ, ਆਪਣੀਆਂ ਬੱਚੀਆਂ ਨੂੰ ਖਾਸ ਕਰਕੇ ਇਹਨਾਂ ਗੱਲਾਂ ਤੇ ਸੁਚੇਤ ਕਰੋ। ਉਹਨਾਂ ਦੀ ਮਾਨਸਿਕਤਾ ਦੇ ਵਿੱਚ ਇਹ ਗੱਲ ਪਾਓ ਵੀ ਪੁੱਤਰੋ, ਧੀਓ, ਸਾਡਾ ਕੰਮ ਨੱਚਣਾ ਨਹੀਂ, ਸਾਡਾ ਕੰਮ ਸਰੀਰ ਦੀ ਪ੍ਰਦਰਸ਼ਨੀ ਕਰਨਾ ਨਹੀਂ। ਅਸੀਂ ਇੱਜ਼ਤਾਂ ਦੇ ਰਾਖੇ ਹੁੰਨੇ ਆ, ਅਸੀਂ ਦੂਜਿਆਂ ਦੀਆਂ ਇੱਜ਼ਤਾਂ ਬਚਾਉਣ ਵਾਲੇ ਮੰਨੇ ਜਾਂਦੇ ਸਾਂ। ਸੋ ਇਹ ਗੱਲ ਜ਼ਰੂਰ ਦੱਸੋ।